ਅਗਲੀ ਮਾਤਰਾ ਦੁਲਾ ਮਾਤਰਾ, ਇਹ ਮੁਹਾਰਨੀ ਦੀ ਅੱਠਵੀਂ ਮਾਤਰਾ ਹੈ। ਇਸ ਦਾ ਸ਼ਬਦਾਂ ਸਮੇਤ ਕਿਵੇਂ ਸਹੀ ਉਚਾਰਨ ਕਰਨਾ ਹੈ, ਇਸ ਬਾਰੇ ਜਾਣਕਾਰੀ ਲਈਏ। ਦੁਲਾ ਮਾਤਰਾ ਨੂੰ ਅਸੀਂ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਾਂਗੇ। ਦੀਰਘ ਧੁਨੀ ਮਤਲਬ ਲੰਬੀ ਧੁਨੀ ਦੇ ਵਿੱਚ ਅਸੀਂ ਇਸ ਮਾਤਰਾ ਦਾ ਉਚਾਰਨ ਕਰ ਸਕਦੇ ਹਾਂ। ਆਓ ਦੁਲਾ ਵਾਲੇ ਮਾਤਰਾ ਦਾ ਸ਼ਬਦਾਂ ਸਮੇਤ ਉਚਾਰਨ ਕਰੀਏ। ਜਿਵੇਂ ਸੱਸੇ ਨੂੰ ਦੁਲਾ ਸੈ, ਭੱਬੇ ਨੂੰ ਟਿੱਪੀ ਭੰ, ਸੈਭੰ। ਇਹ ਹਮੇਸ਼ਾ ਹੀ ਧਿਆਨ ਰੱਖਣਾ ਹੈ। ਦੁਲਾ ਵਾਲੀ ਮਾਤਰਾ ਨੂੰ ਉਚਾਰਨ ਕਰਨ ਲੱਗਿਆਂ ਅਸੀਂ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ, ਸੈਭੰ। ਅਗਲਾ ਸ਼ਬਦ ਹਾਹੇ ਨੂੰ ਦੁਲਾ ਹੈ, ਹੈ। ਇਸ ਦਾ ਸਹੀ ਉਚਾਰਨ ਹੈ ਜਿਵੇਂ ਨਿਤਨੇਮ ਦੀਆਂ ਬਾਣੀਆਂ ਵਿੱਚ, ਕੀਰਤਨ ਸੋਹਿਲੇ ਦੀ ਬਾਣੀ ਵਿੱਚ ਹਾਹੇ ਨੂੰ ਲਾਂ ਲੱਗੀ ਆਉਂਦੀ ਹੈ। ਹੇ ਅਤੇ ਹੈ, ਇਹਨਾਂ ਦੋਨਾਂ ਮਾਤਰਾਵਾਂ ਦਾ ਖਾਸ ਧਿਆਨ ਰੱਖਣਾ ਹੈ। ਹੇ ਮਾਤਰਾ ਇਹ ਲਾਂ ਹੋ ਗਈ, ਜੋ ਹੈ ਇਹ ਦੁਲਾ ਹੈ, ਇਸ ਨੂੰ ਹਮੇਸ਼ਾ ਹੀ ਦੀਰਘ ਧੁਨੀ ਦੇ ਵਿੱਚ ਉਚਾਰਨ ਕਰਨਾ ਹੈ। ਜਿਵੇਂ ਕਿ ਸੈਨਾਪਤੀ, ਸੱਸੇ ਨੂੰ ਦੁਲਾ ਸੈ, ਨੰਨੇ ਨੂੰ ਕੰਨਾ ਨਾ, ਸੈਨਾਪਤੀ। ਇਸੇ ਤਰ੍ਹਾਂ ਹੀ ਜਿਵੇਂ ਕੈਦੀ, ਕੱਕੇ ਨੂੰ ਦੁਲਾ ਕੈ, ਦੱਦੇ ਨੂੰ ਬਿਹਾਰੀ ਦੀ, ਕੈਦੀ। ਇਸੇ ਤਰ੍ਹਾਂ ਹੀ ਜਿਵੇਂ ਫੈਸਲਾ, ਫੱਫੇ ਨੂੰ ਦੁਲਾ ਫੈ, ਸੱਸਾ ਲੱਲੇ ਨੂੰ ਕੰਨਾ, ਫੈਸਲਾ। ਜਿਵੇਂ ਅਸੀਂ ਗੁਰਬਾਣੀ ਦੇ ਸ਼ਬਦਾਂ ਵੱਲ ਧਿਆਨ ਦਈਏ, ਜਿਵੇਂ ਗਾਵੈ, ਗੱਗੇ ਨੂੰ ਕੰਨਾ ਗਾ, ਵੱਵੇ ਨੂੰ ਦੁਲਾ ਵੈ, ਗਾਵੈ।
ਜਿਵੇਂ ਕਿ ਹੋਈਐ, ਹਾਹੇ ਨੂੰ ਹੋੜਾ ਹੋ, ਈੜੀ ਨੂੰ ਬਿਹਾਰੀ ਈ, ਐੜੇ ਨੂੰ ਦੁਲਾ ਐ, ਹੋਈਐ। ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਹੋਈਏ ਪੜ੍ਹ ਦਈਏ ਤਾਂ ਇਸ ਸ਼ਬਦ ਦਾ ਗਲਤ ਉਚਾਰਨ ਬਣਦਾ ਹੈ। ਹੋਈਏ, ਹਾਹੇ ਨੂੰ ਹੋੜਾ ਹੋ, ਈੜੀ ਨੂੰ ਬਿਹਾਰੀ ਈ, ਅੱਗੇ ਈੜੀ ਨੂੰ ਲਾ ਲੱਗ ਜਾਵੇਗੀ, ਜੋ ਇਸ ਦਾ ਹੋਈਏ ਉਚਾਰਨ ਗਲਤ ਬਣਦਾ ਹੈ। ਇਸ ਦਾ ਸਹੀ ਉਚਾਰਨ ਹੋਈਐ, ਐੜੇ ਨੂੰ ਦੁਲਾ ਐ, ਈੜੀ ਨੂੰ ਲਾ ਏ। ਇਹ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ। ਹੋਈਐ ਜਾਂ ਫਿਰ ਗਾਵੈ। ਜੇ ਅਸੀਂ ਇਸ ਨੂੰ ਗਾਵੇ ਪੜ੍ਹ ਦਈਏ ਤਾਂ ਇਸ ਦਾ ਗਲਤ ਉਚਾਰਨ ਬਣੇਗਾ, ਤਾਂ ਅਸੀਂ ਲਾ ਉਚਾਰਨ ਕਰਾਂਗੇ। ਜੇ ਅਸੀਂ ਗਾਵੈ ਪੜ੍ਹੀਏ ਤਾਂ ਵੱਵੇ ਨੂੰ ਦੁਲਾ ਵੈ, ਤਾਂ ਇਸ ਦਾ ਗਾਵੈ। ਜਿਵੇਂ ਅਸੀਂ ਗੁਰਬਾਣੀ ਦੇ ਵਿੱਚ ਸ਼ਬਦ ਦੇਖਦੇ ਹਾਂ, ਉਹ ਵੱਵੇ ਨੂੰ ਦੁਲਾ ਲੱਗੀ ਹੁੰਦੀ ਹੈ, ਗਾਵੈ ਇਸ ਦਾ ਸਹੀ ਉਚਾਰਨ ਹੈ। ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਲਾ ਵਾਲੀ ਮਾਤਰਾ ਉਚਾਰਨ ਕਰਨ ਲੱਗਿਆਂ ਕਿਵੇਂ ਧੁਨੀ ਦਾ ਪ੍ਰਯੋਗ ਕਰਨਾ ਹੈ ਤੇ ਦੁਲਾ ਵਾਲੀ ਮਾਤਰਾ ਦਾ ਉਚਾਰਨ ਕਰਨ ਲੱਗਿਆਂ ਕਿਵੇਂ ਧੁਨੀ ਦਾ ਪ੍ਰਯੋਗ ਕਰਨਾ ਹੈ। ਜਿਵੇਂ ਕਿ ਵੈਸਾਖੀ, ਵੱਵੇ ਨੂੰ ਦੁਲਾ ਵੈ, ਸੱਸੇ ਨੂੰ ਕੰਨਾ ਸਾ, ਖੱਖੇ ਨੂੰ ਬਿਹਾਰੀ ਖੀ, ਵੈਸਾਖੀ। ਜੇ ਅਸੀਂ ਇਸ ਨੂੰ ਵੇਸਾਖੀ ਕਹਾਂਗੇ ਤਾਂ ਇਸ ਦਾ ਗਲਤ ਉਚਾਰਨ ਹੋਵੇਗਾ, ਵੈਸਾਖੀ। ਜਿਵੇਂ ਕਹਾ, ਕੱਕਾ ਹਾਹੇ ਨੂੰ ਦੁਲਾ ਹੈ, ਕਹਾ, ਇਸ ਦਾ ਸਹੀ ਉਚਾਰਨ ਹੈ। ਜੇ ਅਸੀਂ ਇਸ ਨੂੰ ਕਹੇ, ਇਸ ਦਾ ਉਚਾਰਨ ਗਲਤ ਹੋਵੇਗਾ। ਜੇ ਅਸੀਂ ਇਸ ਨੂੰ ਕਹੇ ਉਚਾਰੀਏ, ਕਹਾ ਇਸ ਦਾ ਸਹੀ ਉਚਾਰਨ ਹੈ। ਸੋ ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ ਕਿ ਲਾਂ ਅਤੇ ਦੁਲਾਂ ਵਾਲੀ ਮਾਤਰਾ ਨੂੰ ਉਚਾਰਨ ਕਰਨ ਲੱਗਿਆਂ ਧੁਨੀ ਦਾ ਕਿਵੇਂ ਕਿਵੇਂ ਸ਼ਬਦ ਨੂੰ ਲੱਗੀ ਹੋਈ ਮਾਤਰਾ ਦਾ ਕਿਵੇਂ ਉਸ ਦਾ ਉਚਾਰਨ ਕਰਨਾ ਹੈ, ਇਸ ਗੱਲ ਦਾ ਹਮੇਸ਼ਾ ਹੀ ਧਿਆਨ ਰੱਖਣਾ ਹੈ।